ਨਾਇਬ ਸਿੰਘ ਮੇਰਾ ਨਾਮ ਬਾਈ। ਤੋਂ ਬਹਿੰਦਾ ਸੀ ਉਦੋਂ ਹੁੰਦਾ ਸੀ, ਕਦੋਂ ਤੂੜਿਆ ਪਿੱਤਾ ਤੋਂ ਬਹਿ ਤੇ ਉਦੋਂ ਨਹੀਂ ਹੁੰਦਾ, ਜਦੋਂ ਤੂੜਿਆ ਪਿੱਤੇ ਉਦੋਂ ਹੁੰਦਾ ਸੀ। ਕ- ਕੋਈ ਕੰਮ ਨਹੀਂ ਹੁੰਦਾ ਸੀ, ਬੈਠਾ ਰਹਿੰਦਾ ਸੀ ਖੇਤ ਦਾ। ਨਾਇਬ ਸਿੰਘ ਮੇਰਾ ਨਾਮ ਬਾਈ, ਪਿੰਡ ਡੋੜਿਆ। ਹੁਣ ਤੋਂ ਮੈਂ ਹਟ ਗਿਆ ਰਾਤ, ਪਹਿਲਾਂ ਜੀ ਹੁੰਦਾ ਰਿਹਾ। ਤੋਂ ਬਹਿੰਦਾ ਸੀ ਉਦੋਂ ਹੁੰਦਾ ਸੀ, ਕਦੋਂ ਤੂੜਿਆ ਪਿੱਤਾ ਤੋਂ ਬਹਿ ਤੇ ਉਦੋਂ ਨਹੀਂ ਹੁੰਦਾ, ਜਦੋਂ ਤੂੜਿਆ ਪਿੱਤੇ ਉਦੋਂ ਹੁੰਦਾ ਸੀ। ਦਾ ਮੈਂ ਕੰਮ ਤੇ ਲੱਗਦਾ ਖੇਤ ਦਾ ਏ, ਉਦੋਂ ਬਹੁਤ ਹੁੰਦਾ ਸੀ, ਕ- ਕੋਈ ਕੰਮ ਨਹੀਂ ਹੁੰਦਾ ਸੀ, ਬੈਠਾ ਰਹਿੰਦਾ ਸੀ ਖੇਤ ਦਾ ਏ। ਹਾਂ ਵੀ ਸਾਡੇ ਰਿਸ਼ਤੇਦਾਰਾਂ ਨੇ ਪਾਈ ਸੀ, ਉਹਨਾਂ ਨੇ ਸਾਨੂੰ ਆਖਿਆ ਵੀ ਉੱਥੇ ਤੰਦਿਆ ਵੀ ਉੱਥੇ ਪਾਓ, ਵੀ ਹੋਰ ਥਾਂ ਨਾ ਪਾਓ, ਵੀ ਉੱਥੇ ਪਾ ਦਓ, ਵੀ ਬੇ ਉਹਨਾਂ ਨੇ ਆਖਿਆ ਸੀ ਇੱਥੇ ਆਏ, ਉਹ ਉਹਨਾਂ ਭੇਸ ਆਇਆ। ਹਾਂ, ਹੂੰ ਮੈਂ ਬਿਲਕੁਲ ਠੀਕ ਆ। ਹੁਣ ਮੈਨੂੰ ਕੋਈ ਦਿੱਕਤ ਨਹੀਂ, ਵਧੀਆ ਡੋਡੇ ਪੈ ਗਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਦੋਨੇ ਡੋਡੇ ਬਦਲੇ, ਹਾਂ, ਦੋਨੇ ਟੱਤੇ ਬਦਲੇ। ਕੈਂਪ ਲੱਗਿਆ ਸੀ, ਕੈਂਪ ਤੋਂ ਸਾਨੂੰ ਛੂਟ ਮਿਲੀ ਆ ਥੋੜੀ ਜਿਹੀ, ਵੀ ਉਦੋਂ ਬਾਅਦ ਵੀ ਅਸੀਂ ਪਾਏ ਆ ਡੋਡੇ। ਕਿਸੇ ਨੂੰ ਬਈ ਡੋਡੇ ਹੀ ਕਿਤਨਾ ਨਾ ਆਪ ਆਏ ਪਾ ਲਓ ਵੀ ਫਾਇਦਾ ਹੋ ਜਾਊਗਾ। ਬਹੁਤ ਵਧੀਆ ਸੇਵਾ ਕੀਤੀ, ਬਹੁਤ ਅੰਨ ਪਾਣੀ ਆਵਾ ਦੀ ਟਾਈਮ ਨਾਲ ਵਧੀਆ ਸੇਵਾ ਕੀਤੀ, ਅੱਠ ਬਹੁਤ ਦਿਨ ਸਾਨੂੰ ਵਧੀਆ।